ਫੇਸਬੁੱਕ ਤੇ, WhatsApp ਤੇ ਕਿਹੜਾ ਸ਼ਹਿਰ ਵਾਸੀ ਬੋਲਦਾ ਜੀ?
ਹਾਂ, ਜਦੋਂ ਮਾਰੇ ਜਾਂਦੇ ਨੇ, ਜਦੋਂ
ਸਾਰੇ ਬੋਲਦੇ ਨੇ।
ਕਿਹੜਾ ਬੋਲਦਾ?
ਦਿਖਾਓ, ਇੱਕ ਵੀ ਬੋਲਦਾ ਦਿਖਾਓ। ਤੁਸੀਂ ਸਾਨੂੰ ਕਹਿ ਰਹੇ ਹੋ,
ਸਾਰੇ ਮਹੱਲੇ
ਸਾਨੂੰ ਕਹਿ ਰਹੇ ਹੋ, ਸਰਕਾਰ ਦੇ ਵਿਰੁੱਧ ਕਿਹੜਾ ਸ਼ਹਿਰੀ ਬੋਲਿਆ?
ਸਾਨੂੰ ਕਹਿ ਰਹੇ ਹੋ ਇਹ
ਇਹਦੇ ਬਾਰੇ ਕਿਸੇ ਨੇ ਕੋਈ ਬੋਲਿਆ ਨਹੀਂ।
ਅਸੀਂ ਅਸੀਂ ਬੁਲਾਏ ਨੇ ਮੌਕੇ ਤੇ।
ਵੱਢ ਕੇ ਲੋਕ ਸਾਰੇ ਨੇ।
ਕੋਈ ਨਹੀਂ, ਕੋਈ ਦੇਖੋ, ਦੇਖੋ, ਇੱਕ ਮਿੰਟ, ਇੱਕ ਮਿੰਟ ਭਾਜੀ।
ਤੁਸੀਂ ਇਹਨਾਂ ਨੂੰ ਇੱਕ ਵਾਰ ਸਾਡੇ ਨਾਲ ਨਹੀਂ ਬੋਈ ਇਹ ਚੀਜ਼।
ਕੋਆਪਰੇਟ, ਕੋਆਪਰੇਟ ਕਰੋ, ਕੋਆਪਰੇਟ ਕਰੋ। ਗਿੱਲ ਸਾਹਿਬ।
ਭਾਈ ਜੀ, ਗੱਲ ਇਹ ਹੈ, ਇਹਨਾਂ ਦੀ ਜਦ ਤੱਕ ਤਾਂ ਨਸਬੰਦੀ ਨਹੀਂ ਹੁੰਦੀ, ਇਹਨਾਂ ਦੀ ਪਰਿਵਾਰ ਫੈਮਿਲੀ ਵੱਧ ਰਹੀ ਹੈ। ਬਾਈ ਜੀ, ਹੁਣ ਅਸੀਂ ਥੋੜੀ ਕਰਾਉਣੀ ਹੈ, ਕੌਣ ਕਰਾਊਗਾ? ਮੇਰੀ ਸੁਣ ਇੱਕ ਮਿੰਟ, ਇੱਕ ਮਿੰਟ, ਗੱਲ, ਰਿਕਵੈਸਟ ਹੈ, ਤੁਸੀਂ ਭਰਾ ਹੋ, ਠੀਕ ਹੈ? ਸਾਰੇ ਅਸੀਂ ਤੁਹਾਡੇ ਨਾਲ ਕੋਈ ਲੜਨਾ ਨਹੀਂ, ਕੋਈ ਝਗੜਨਾ ਨਹੀਂ, ਸਾਰਾ ਮਹੱਲਾ ਤੁਸੀਂ ਹੱਲ ਕਰ ਦਿਓ, ਤੁਸੀਂ ਕਰ ਦਿਓ ਇਕੱਲੇ ਹੱਲ।
ਪਰ ਤੁਸੀਂ ਜਿਵੇਂ ਬੋਰੀ 'ਚ ਬੰਦ ਕਰਕੇ ਆਪਣੇ ਲੀਗਲ ਤਰੀਕੇ ਨਾਲ ਲੈ ਕੇ ਜਾ ਰਹੇ ਹੋ, ਉਹ ਤਾਂ ਗਲਤ ਹੈ ਨਾ।
ਕੌਣ ਬੋਰੇ 'ਚ ਕੌਣ ਲੈ ਕੇ ਜਾ ਰਿਹਾ? ਮੈਂ
ਕੁਝ ਤਾਂ ਹੀ ਹੋਊਗਾ ਨਾ। ਕਰਦੇ ਕਰਦੇ ਕਿਹਨੂੰ ਪਾਈ ਕੰਪਲੇਂਟ ਤੁਹਾਨੇ ਪਹਿਲੇ?
ਕਮੇਟੀ ਕਿੰਨੇ ਵਾਰ
ਕਮੇਟੀ ਦੇ ਪਾਈ ਕਮੇਟੀ
ਕਮੇਟੀ ਕਮੇਟੀ ਵਾਲਿਆਂ ਨੂੰ ਕਿੰਨੀ ਐਪਲੀਕੇਸ਼ਨ ਮੈਂ ਆਪਣੇ ਹੱਥਾਂ ਨਾਲ ਦੇ ਕੇ ਆਉਂਦਾ ਰਿਹਾ ਜੀ। ਮੈਂ ਆਪਣੇ ਹੱਥਾਂ ਨਾਲ ਦੇ ਕੇ ਆਉਂਦਾ ਰਿਹਾ। ਮੇਰੇ ਘਰ ਦੇ ਮੇਰੇ ਘਰ ਦੇ ਪੰਜ ਮੈਂਬਰ ਨੇ, ਪੰਜਾਂ ਦੇ ਵਿੱਚੋਂ ਤਿੰਨ ਮੈਂਬਰ ਵੱਢ ਚੁੱਕ ਵੱਢੇ ਜਾ ਚੁੱਕੇ ਨੇ। ਦੱਸੋ ਕੀ ਕਰੀਏ ਅਸੀਂ?
ਮੇਰੇ ਦਸ ਗਾਹਕਾਂ ਨੂੰ ਵੜ ਚੁੱਕਾ, ਦਸ ਗਾਹਕਾਂ ਨੂੰ।
ਪੰਜ ਟੀਕੇ ਲੱਗਦੇ।
ਮੇਰੇ ਦਸ ਗਾਹਕਾਂ ਨੂੰ ਮਾਲੇ ਕੋਈ ਆ ਕੇ ਰਾਜੀ ਨਹੀਂ ਹੈ।
ਬੰਦ ਕਰਕੇ ਸਿੱਟਿਆ ਕੋਈ
ਬੋਰੀ 'ਚ ਕਿਸੇ ਨੇ ਬੰਦ ਹੀ ਨਹੀਂ ਕੀਤਾ।
ਮਾਲੇ ਕੋਈ ਆ ਕੇ ਰਾਜੀ ਨਹੀਂ ਹੈ।
ਬੰਦ ਹੀ ਨਹੀਂ ਕੀਤਾ ਕਿਸੇ ਨੇ।
ਬੋਰੀ 'ਚ ਦੇਖਿਆ ਬੰਦਿਆਂ ਨੇ?
ਤੁਸੀਂ ਦੇਖਿਆ?
ਮੇਰਾ ਜਵਾਈ ਤੱਕ ਨਹੀਂ ਆਉਂਦਾ।
ਦੇਖਿਆ ਬੋਰੀ 'ਚ ਬੰਦ ਕੀਤਾ ਖੜਾ, ਤੁਸੀਂ ਇੱਕ ਬੰਦੇ ਤੇ ਉਹ ਕਰੋਗੇ?
ਇੱਕ ਬੰਦੇ ਨੂੰ ਜਦੋਂ ਸਾਰਿਆਂ ਨੂੰ ਘੇਰਾ ਪਾਓਗੇ।
ਵੀਰ ਜੀ, ਮੇਰੀ ਗੱਲ ਸੁਣੋ।
ਇੱਕ ਬੰਦੇ ਨੂੰ ਇਕੱਲੇ ਨੂੰ ਘੇਰਾ ਪਾਓਗੇ, ਪੰਜ ਛੇ, ਇੱਕ ਬੋਰੀ 'ਚ ਪੰਜ ਛੇ ਕੁੱਤੇ ਤੁਸੀਂ
ਬੋਰੀ 'ਚ ਨਹੀਂ ਭਰਿਆ। ਤੁਸੀਂ ਨਾ ਇੱਕ ਕੱਲਾ, ਇੱਕ ਮਿੰਟ, ਇੱਕ ਕੱਲਾ ਕਿਹੜਾ ਕੱਟਿਆ, ਕਿਹੜਾ ਕੱਟ ਕੇ ਆ ਗਿਆ?
ਉਹ ਵੀ ਹੈ।
ਕਰਦੇ ਨੇ। ਪਰਸੋਂ ਜਿੱਥੇ ਰਾਤ ਨੂੰ ਗਿਆਰਾਂ ਵਜੇ ਕੋਈ ਬੰਦਾ ਸਾਢੇ ਦਸ ਗਿਆਰਾਂ ਵਜੇ ਆਇਆ, ਤਾਂ ਉਹਨੂੰ ਵੀ ਕੁੱਤੇ ਨੇ ਇੱਥੋਂ ਜੈਕਟ ਤੋਂ ਫੜਿਆ, ਮੂੰਹ ਪਾਇਆ। ਰੋਜ਼ ਦੇ ਕੰਮ ਹੈ, ਜਿੰਨੇ ਵੀ ਸੈਰ ਕਰਨ ਆਉਂਦੇ ਨੇ, ਹਰ ਇੱਕ ਦੇ ਹੱਥ 'ਚ ਸੋਟੇ ਆਉਂਦੇ ਨੇ। ਆ ਭਾਜੀ ਨੇ ਦੇਖੋ, ਰੋਜ਼ ਸੈਰ ਕਰਦੇ ਨੇ ਡੇਲੀ, ਦਿਖਾਓ ਜੀ, ਆ ਸੋਟੇ ਹੱਥ 'ਚ ਨੇ। ਕਿਉਂ ਕੁੱਤੇ ਮਗਰ ਪੈਂਦੇ ਨੇ? ਮਹੱਲੇ ਸਾਰਿਆਂ ਨੂੰ ਪੈਂਦੇ ਨੇ। ਸਿਰਫ ਅਸੀਂ ਇਹ ਕਹਿੰਦੇ ਵੀ ਹੱਲ ਕੀਤਾ ਜਾਵੇ।
ਇਹ ਉਹ ਕਮੇਟੀ ਦਾ ਕੰਮ ਹੈ ਜਾਂ ਤੁਹਾਡਾ, ਜਿਵੇਂ ਉਹ ਇਲਜ਼ਾਮ ਲਾ ਰਹੇ ਨੇ?
ਦੇਖੋ ਜੀ, ਇਲਜ਼ਾਮ ਉਹ ਲਾ ਰਹੇ ਨੇ, ਉਸ ਟਾਈਮ ਫੜ ਰਹੇ ਸੀ ਕੁੱਤਿਆਂ ਨੂੰ, ਪਰ ਫੜਿਆ ਨਹੀਂ ਸੀ ਕੁੱਤਾ। ਇਹਨਾਂ ਨੂੰ ਲੱਗੇ ਬੋਰੀ 'ਚ ਪਾ ਰਹੇ ਨੇ।
ਬੋਰੀ 'ਚ ਪਾ ਕੇ ਲੈ ਕੇ ਜਾ।
ਬਹੁਤ ਜੀ, ਕਹਿਣ ਤੋਂ ਜੋ ਮਰਜ਼ੀ ਕਹੀ ਜਾਵੇ, ਜਦੋਂ ਮੈਂ ਦੇਖਿਆ ਤਾਂ ਬੋਰੀ 'ਚ ਕੋਈ ਕੁੱਤਾ ਨਹੀਂ ਸੀ।
ਨਹੀਂ, ਅਗਲੇ ਕਹਿ ਰਹੇ ਆ।
ਉਹ ਅਗਲਾ ਦੇਖੋ ਜੋ ਮਰਜ਼ੀ ਕਹੀ ਜਾਵੇ, ਜਿਹੜੇ ਵੱਡੇ ਜਾਂਦੇ ਨੇ, ਮਹੱਲੇ ਮਹੱਲੇ 'ਚ ਘੱਟੋ ਚਾਲੀ ਘਰ ਨੇ ਜੀ, ਚਾਲੀ ਘਰਾਂ 'ਚ ਹਰ ਇੱਕ ਬੰਦੇ ਨੂੰ ਵੱਢਿਆ ਹੋਇਆ ਹੈ। ਜਿੰਨੇ ਰਿਸ਼ਤੇਦਾਰ ਆਉਂਦੇ ਨੇ, ਸਭ ਨੂੰ ਵੱਢਦੇ ਨੇ ਇਹਨਾਂ ਦੇ।
ਹਸਪੀਟਲ 'ਚ ਜਾ ਕੇ ਚੈੱਕ ਕਰੋ ਕਿ ਅੱਜ ਦੇ ਡੇਟ 'ਚ ਕੁੱਤੇ ਕੱਟੇ ਦੇ ਕਿੰਨੇ ਕੁ ਟੀਕੇ ਲੱਗ ਰਹੇ ਨੇ। ਪਹਿਲੀ ਗੱਲ ਤਾਂ ਇਹ ਹੈ, ਦੇਖੋ, ਮਹੱਲੇ ਸਾਰੇ ਇੱਕ ਦੇ ਨੇ, ਕੋਈ ਫਰਕ ਨਹੀਂ ਹੈ। ਅਸੀਂ ਕਹਿੰਦਾ ਜਿਹੜਾ ਫ- ਮਤਲਬ ਕਿ ਕੁੱਤੇ ਉਰੇ ਹੈਗੇ ਨੇ, ਜਿਹੜੇ ਮਤਲਬ ਕਿ ਇੱਕ ਦੂਜੇ ਵੱਢ ਰਹੇ ਨੇ, ਤੁਸੀਂ ਨਜਾਇਜ਼ ਕੁੱਤਾ ਹੋਇਆ ਹੋਇਆ ਉਰੇ, ਤੁਸੀਂ ਹਿਸਾਬ ਲਗਾ ਲਓ, ਇੱਕ ਗਲੀ ਦੇ ਵਿੱਚ ਵੀਹ ਵੀਹ ਕੁੱਤੇ, ਜੇ ਕੱਲ ਨੂੰ ਕਿਸੇ ਬੱਚੇ ਦੀ ਲੱਤ ਫੜ ਲਈ ਜਾਂ ਕੁਝ ਹੋਰ ਹੋ ਗਿਆ, ਕੋਈ ਮੇਜਰ ਕੋਈ ਪ੍ਰੋਬਲਮ ਆ ਗਈ, ਬੰਦਾ ਕੀ ਕਰ ਲੇ?
ਕਮੇਟੀ ਨੂੰ ਕੋਈ ਐਪਲੀਕੇਸ਼ਨ ਦਿੱਤੀ ਹੈ?
ਬਥੇਰੀਆਂ ਐਪਲੀਕੇਸ਼ਨਾਂ, ਇਕੱਲੇ ਅਸੀਂ ਥੋੜੀਆਂ ਦੇਣ ਵਾਲੇ।
ਨੂੰ ਬੁਲਾਉਂਦੇ ਆਪਣੇ ਮਹੱਲੇ ਦੇ।
ਅਸੀਂ ਅਸੀਂ ਇਹ ਵਰਡਿੰਗ ਬੋਲ ਰਹੇ ਹਾਂ ਕਿ ਬਥੇਰੇ ਬੰਦੇ ਨੇ ਆ ਕਿ ਕੰਮ ਹੋ ਰਿਹਾ। ਅਸੀਂ ਤਾਂ ਇਹ ਕਹਿੰਦੇ ਕਿ ਇਹ ਸ਼ਾਂਤ ਹੋਵੇ।
ਹਾਂ ਵੱਡੇ ਵੀਰ, ਕੋਈ ਗੱਲ ਨਹੀਂ। ਨਹੀਂ ਵੀਰਾ,
ਉਹ ਨਹੀਂ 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 ਨਹੀਂ
ਕੋਈ ਪਹਿਲਾਂ ਵੀਰਾ।
ਵਿਦ ਕੈਮਰਾ, ਵੀਰੇ ਨੂੰ ਗੇੜਾ ਵੀਰੇ, ਆ ਜਾਓ।
ਕੱਲੇ ਕੱਲੇ ਭੇਜੋ ਨਾ।
ਕੈਮਰਾ ਲੈਣਾ ਇੱਕ ਵਾਰੀ ਯਾਰ।
ਉਹ ਤੁਹਾਡੀ ਗੱਲ ਸਮਝ ਗਏ।
ਮੈਟਰ ਮੈਟਰ ਸਾਡੇ ਮੈਟਰ ਸਾਡੇ ਕੁੱਤੇ ਦਾ ਜੀ, ਕੁੱਤੇ ਦਾ ਜੀ। ਤੁਸੀਂ ਜੇ ਜੇ ਉਹਨੂੰ ਖਵਾਣਾ ਨਹੀਂ, ਪਿਲਾਣਾ ਨਹੀਂ, ਤੁਸੀਂ ਲੱਤਾਂ ਮਾਰ ਮਾਰ ਭਜਾਣਾ ਉਹਨਾਂ ਨੂੰ, ਪਾਣੀ ਪਾ ਭਜਾਣਾ। ਉਹ ਯਾਰ ਵੀਰੇ,
ਇਹ ਗੱਲਾਂ ਦੇਖ ਲਓ ਆ ਬਣੇ ਹੋਏ ਆ।
ਤੇ ਸਾਨੂੰ ਮੈਂ ਸਿਰ ਤੱਕ ਗੇੜਾ ਮਾਰਿਆ, ਸਿਰੇ ਤੱਕ। ਵਿਚਾਰੇ ਉਹ ਡਰਦੇ ਪਏ ਨੇ ਸਾਡੇ ਤੋਂ ਯਾਰ, ਉਹ ਡਰਦੇ ਪਏ ਨੇ ਸਾਡੇ ਤੋਂ।
ਮੈਂ ਵੀ ਹੁਣ ਦਸ ਸਾਲ ਬਾਅਦ ਮੁਹੱਲੇ 'ਚ ਵੜਿਆ ਹੋਊਂਗਾ।
ਤੁਸੀਂ ਆਪ ਦੇਖ ਲਓ। ਹਾਂ, ਤੁਸੀਂ ਦੇਖ
ਜਦੋਂ ਪੰਕਜ ਜਿੱਤ ਕੇ ਆਇਆ ਸੀਗਾ, ਉਦੋਂ ਆਇਆ ਸੀ।
ਜੀ, ਇਹਨਾਂ ਨੇ ਬੋਰੀਆਂ ਕਾਰਵਾਈ ਵੀਰੇ ਕੰਪਲੀਟ ਹੋਊਗੀ।
ਉਸ ਤੋਂ ਬਾਅਦ ਅੱਜ ਆਇਆ ਮੈਂ।
ਇਹਨਾਂ ਨੇ ਬੋਰੀਆਂ 'ਚ ਪਾ ਕੇ ਔਰ ਮੰਨੇ ਨੇ, ਇਹ ਕਹਿੰਦੇ ਜੋ ਕਰਨਾ ਕਰ ਦੋ।
ਕਿੰਨੇ ਕਿੰਨੇ ਪਾਏ ਨੇ, ਕਿੰਨੇ ਕਿੰਨੇ?
ਜੀ ਉਦੋਂ ਭਜਾ ਦੇ ਬੰਦੇ।
ਮੈਨੂੰ ਵੱਢਿਆ ਦੋ ਵਾਰੀ, ਦੋ ਵਾਰੀ ਮੈਨੂੰ ਵੱਢਿਆ, ਦੋ ਵਾਰੀ ਮੈਨੂੰ ਵੱਢਿਆ, ਮੈਂ ਕੀ ਕਰਾਂ ਦੱਸੋ?
ਆਪਣੀ ਵੀ ਗੱਲ ਕਰ।
ਆ ਖੜੀ ਹੈ ਜਨਾਨੀ, ਆ ਕੰਮ ਤੋਂ ਆਏ ਨੇ, ਇਹਨਾਂ ਨੂੰ ਦੋ ਵਾਰ ਵੱਢ ਚੁੱਕੇ ਆ। ਆ ਖੜੇ ਆ ਸਾਹਮਣੇ, ਆ ਸਾਹਮਣੇ ਖੜੇ ਆ। ਇਹਨਾਂ ਦਾ ਪੁੱਛਿਆ ਕਦੀ ਹਾਲਾਤ ਆ ਕੇ ਤੁਸੀਂ ਕਿ ਤੁਸੀਂ ਜਿੰਦੇ ਹੋਗੇ ਮਰ ਗਏ? ਸੱਤ ਵੀਹ ਸਾਲ ਬਾਅਦ ਵੀ ਰੇਬੀਜ਼ ਹੋ ਗਈ, ਜ਼ਿੰਮੇਵਾਰ ਹੋਗੇ ਤੁਸੀਂ?
ਸਾਰਿਆਂ ਨੂੰ
ਤੁਸੀਂ ਰੇਬੀਜ਼ ਹੋ ਗਏ, ਜ਼ਿੰਮੇਵਾਰ ਹੋਗੇ ਤੁਸੀਂ? ਉਸ ਟਾਈਮ ਤੁਹਾਡੀ ਸ਼ਕਲਾਂ ਨਹੀਂ ਦਿਖਦੀਆਂ, ਕਿੱਥੇ ਗਏ?
ਪਹਿਲੇ ਮੇਰੇ ਨਹੀਂ ਨਹੀਂ ਪਹਿਲੇ ਪਹਿਲੇ
ਕੁੱਤਿਆਂ ਦੀ ਜ਼ਿੰਦਗੀ ਪਿਆਰੀ ਹੋ ਗਈ, ਬੰਦੇ ਮਰ ਜਾਣ।
ਵੋਟਾਂ ਵੇਲੇ ਬੰਦੇ ਯਾਦ ਆ ਜਾਂਦੇ ਨੇ, ਹੁਣ ਕੁੱਤੇ ਯਾਦ ਆਉਂਦੇ ਨੇ ਇਹਨਾਂ ਨੂੰ।
ਵੋਟਰ ਲਿਸਟ ਚੱਲ ਨਸਬੰਦੀ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਦੀ ਹੁੰਦੀ ਹੈ। ਹਾਂ, ਮਤਲਬ ਤੁਹਾਡੀ ਹੁੰਦੀ ਹੈ, ਕਮੇਟੀ ਕਰਦੀ ਹੁੰਦੀ ਹੈ। ਨਹੀਂ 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 ਕਰੋ ਯਾਰ, ਕਰੋ।
ਸਾਨੀ ਸਾਹਿਬ,
ਸਾਨੀ ਸਾਹਿਬ, ਇੱਕ
ਨਹੀਂ ਨਹੀਂ, ਕਰ ਲਾ ਯਾਰ, ਸਾਨੀ ਸਾਹਿਬ ਤੁਹਾਡੇ ਨਾਲ ਖੜੇ ਆ।
ਵੋਟਾਂ ਆ ਰਹੇ, ਤੁਹਾਨੂੰ ਵੋਟਾਂ ਵੀ ਲੈਣੀਆਂ, ਤੁਸੀਂ ਮੈਨੂੰ ਜਵਾਬ ਦਿਓ।
ਜੇ ਗੱਲ ਸੁਣ, ਜਿਹੜਾ ਬੰਦਾ ਜੇ ਕੋਈ ਜਾਨਵਰ ਵੱਢਦਾ, ਉਹਨੂੰ ਸਾਈਡ ਤੇ ਕਰਨਾ ਵਧੀਆ ਹੁੰਦਾ।
ਸਾਈਡ ਤੇ ਮਤਲਬ ਕਿ ਤੁਹਾਡੀ ਕਮੇਟੀ ਕਹਿੰਦੀ
ਉਹ ਯਾਰ ਕਮਾਲ ਹੈ ਯਾਰ ਕਮੇਟੀ ਦੀ, ਜੇ ਉਹਨੂੰ ਮੱਲੇ ਮੱਲੇ ਫੜ ਕੇ ਸਾਈਡ ਤੇ ਰੱਖ ਵੱਢ ਰਹੇ ਨੇ, ਮਾੜੀ ਗੱਲ ਕੀ ਹੈ? ਮਾੜੀ ਗੱਲ ਕੀ ਹੈ?
ਤੁਸੀਂ ਨਾਲ ਲੈ ਜਾਓ, ਤੁਹਾਨੂੰ ਇੰਨਾ ਪਿਆਰ ਹੈ, ਨਾਲ ਲੈ ਜਾਓ। ਅਸੀਂ ਤਾਂ ਦੁਖੀ ਆ ਤੂੰ। ਹੋਰ ਕੀ ਬਾਈ ਯਾਰ, ਅਸੀਂ ਦੁਖੀ ਆ। ਮੇਰੇ ਵੱਡਿਆ ਦੋ ਵਾਰੀ। ਮੈਂ ਰਾਤੀ ਡੇਢ ਵਜੇ ਆਂਦਾ, ਮੈਨੂੰ ਆ ਕੇ ਘਰ ਨਹੀਂ ਵੜਨ ਦਿੱਤਾ। ਮੈਂ ਬੂਟ ਕੱਢਿਆ, ਮੇਰੇ ਆ ਕੇ ਦੋਨੇ ਇੱਥੇ ਆ ਕੇ ਵੱਢਿਆ ਮੇਰੇ।
ਡੇਢ ਵਜੇ ਕਿੱਥੋਂ ਆਉਣੇ ਹੋ ਜੀ?
ਮੈਂ ਕੰਮ ਤੋਂ ਆਇਆ ਸੀਗਾ ਜੀ, ਕੰਪਨੀ ਦੀ ਮੀਟਿੰਗ ਸੀਗੀ ਦਿੱਲੀ।
ਤੁਹਾਡੇ ਘਰੇ ਆਇਆ, ਮੇਰੇ ਮਗਰ
ਹਾਂ, ਅੰਕਲ ਦੇ ਪਿੱਛੇ ਮੇਰੇ ਘਰੇ ਆਏ ਨੇ, ਇਹ ਸਾਡੇ ਐਮਸੀ ਦੇ ਫਾਦਰ ਸਾਹਿਬ ਨੇ। ਮੈਂ ਰਾਤੀ ਮੀਟਿੰਗ ਤੋਂ ਆਇਆ।
ਆਪਣੇ ਐਮਸੀ ਨੂੰ ਬੁਲਾ ਕੇ
ਮੈਂ ਐਮਸੀ ਸਾਹਿਬ ਨੂੰ ਦੱਸਿਆ ਬਹੁਤ ਵਾਰੀ, ਕਮੇਟੀ 'ਚ ਮੈਂ ਐਪਲੀਕੇਸ਼ਨਾਂ ਦੇ ਕੇ ਆਇਆ ਬਹੁਤ ਵਾਰੀ। ਸੁਣਿਓ ਮੇਰੀ ਗੱਲ, ਮੈਂ ਆਪਣੀ ਮੀਟਿੰਗ ਤੋਂ ਯਾਰ ਇੱਕ ਮਿੰਟ, ਮੈਂ ਦਿੱਲੀ ਮੀਟਿੰਗ ਤੋਂ ਆਇਆ ਜੀ। ਮੈਂ ਰਾਤੀ ਡੇਢ ਵਜੇ ਆਪਣੇ ਆ ਕੇ ਇੱਥੇ ਮੈਨੂੰ ਗ- ਗੱਡੀ ਤੇ ਉਤਾਰਿਆ।
ਲਓ ਪਹਿਲਾਂ ਉਰੇ ਹੱਥੋਂ ਪਾਈ ਆਉਣ ਲੱਗੀ, ਕੈਮਰਾ ਚੱਲੂ, ਕੈਮਰਾ ਚੱਲੂਗਾ ਵੀਰੇ।
ਕੈਮਰਾ ਔਨ ਰੱਖਿਓ ਯਾਰ।
ਆ ਵੀਡੀਓ ਦੇ
ਕੀ ਹਾਲ ਹੈ?
ਆ ਦੇਖੋ ਸਾਡੇ।
ਅੱਛਾ, ਤੇ ਪ੍ਰਧਾਨ ਜੀ, ਫਿਰ ਜੇ ਤੁਹਾਡੇ ਲੱਗੇ ਨੇ ਇੰਜੈਕਸ਼ਨ ਚਾਰ ਪਾ ਕੇ ਛੱਡਣ ਵਾਗੇ ਮਹੱਲੇ 'ਚ?
ਨਸਬੰਦੀ ਦਾ ਕੀ ਬਣਿਆ ਜੀ ਇਹਦਾ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਹੁਣ ਆਇਆ।
ਅੱਛਾ, ਇਹ
ਸਰ, ਮੇਰੀ ਗੱਲ ਸੁਣੋ ਪੱਪੂ ਜੀ।
ਮੈਂ ਤਾਂ ਫੋਨ ਆਇਆ, ਮੈਂ ਤਾਂ ਫੋਨ ਆਇਆ ਮਹੱਲੇ ਚੋਂ, ਕਹਿੰਦੇ ਵੀ ਉਰੇ ਆਓ, ਕੋਈ ਰੌਲਾ ਪੈ ਰਿਹਾ।
ਹਾਂ।
ਤੇ ਮੈਂ ਪਹੁੰਚ ਗਿਆ ਤੇ ਮੈਂ ਹੁਣ ਆ ਕੇ ਅ, ਗੱਲ ਪੁੱਛ ਰਿਹਾ ਵੀ ਕੀ ਚੱਕਰ ਹੈ, ਕੀ ਗੱਲਬਾਤ ਹੈ।
ਠੀਕ ਹੈ।
ਅਸਲ 'ਚ ਗੱਲ ਹੈ ਕੀ ਹੈ?
ਸਰ, ਗੱਲ ਦੱਸੋ ਤੁਹਾਨੂੰ ਮੈਂ ਦੱਸਦਾ।
ਦੇਖੋ ਦੇਖੋ, ਗੱਲ ਇਹ ਆ ਵੀ ਡੌਗ ਲਵਰਸ ਅਸੀਂ।
ਪਹਿਲੇ ਮੇਰੀ ਗੱਲ ਸੁਣੋ, ਪਹਿਲੇ ਮੇਰੀ ਅਸੀਂ ਸਾਰੇ- ਬੋਲੋ ਬੋਲੋ।
ਮੈਂ- ਇੱਕ ਮਿੰਟ ਭਾਜੀ, ਗੱਲ ਪੂਰੀ ਕਰੋ। ਮੇਰੀ ਵਾਈਫ ਅੱਜ ਵੀਹ ਕੰਬਲ ਲੈ ਕੇ ਆਈ ਹੈ ਡੌਗੀਆਂ ਵਾਸਤੇ।
ਹੂੰ ਹੂੰ
ਪਰ ਜਿਹੜੇ ਮਹੱਲਿਆਂ ਦੇ ਵਿੱਚ ਦੇਖੋ ਕੁੱਤੇ ਵੱਢ ਰਹੇ ਨੇ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਉਹਦਾ ਹੱਲ ਵੀ ਕੁਛ ਨਾ ਕੁਛ ਕਰਨਾ ਪੈਣਾ। ਦੇਖੋ, ਜਾਂ ਤਾਂ ਉਹਨਾਂ ਦੇ ਕੋਈ ਟੀਕੇ ਲਵਾਉਣੇ ਪੈਣੇ ਨੇ।
ਅੱਛਾ ਜੀ।
ਜਿਹਦੇ ਕਰਕੇ ਉਹ ਜਿਹੜੀ ਉਹਦੀ ਐਕਸਪ੍ਰੈਸ਼ਨ ਪਾਵਰ ਹੈ ਉਹ ਖਤਮ ਹੋਵੇ। ਦੇਖੋ, ਕੁਛ ਨਾ ਕੁਛ ਤਾਂ ਆਪਾਂ ਨੂੰ ਹੱਲ ਕਰਨਾ ਪੈਣਾ। ਦੇਖੋ, ਆਪਾਂ ਜਿਹੜੇ ਆਪਣੇ ਛੋਟੇ ਬੱਚੇ ਨੇ, ਆਪਾਂ ਰੋਜ਼ ਕੋਈ ਨਾ ਕੋਈ ਖਬਰ ਸੁਣਦੇ ਹਾਂ ਵੀ ਢੀਂਗੀ ਕੁੱਤਿਆਂ ਨੇ ਬੱਚਾ ਖਾ ਲਿਆ, ਕੁਛ ਖਾ ਲਿਆ।
ਲਿਆ, ਨੋਚ ਲਿਆ।
ਹੱਲ ਆਪਾਂ ਨੂੰ ਹੱਲ ਉਹਦਾ ਵੀ ਕੁਛ ਨਾ ਕੁਛ ਸੋਚਣਾ ਪੈਣਾ। ਦੇਖੋ, ਜਿੰਨਾ ਆਪਾਂ ਨੂੰ ਡੋਗੀ ਪਿਆਰੇ ਨੇ, ਉਹਨਾਂ ਆਪਾਂ ਨੂੰ ਆਪਣੇ ਬੱਚੇ ਵੀ ਪਿਆਰੇ ਨੇ। ਕੋਈ ਨਾ ਕੋਈ ਆਪਾਂ ਸਾਰੇ ਰਲ ਕੇ ਇਹੋ ਜਿਹਾ ਕੋਈ ਹੱਲ ਲੱਭੀਏ। ਸਾਡਾ ਦੇਖੋ, ਅਹ, ਉਹ ਉਹ ਕੀ ਆਪਣਾ ਕਿਹੜਾ ਟੈਂਡਰ ਲਾਇਆ ਪੱਚੀ ਸੌ ਪੱਚੀ ਸੌ ਨਸਬੰਦੀ ਵਾਲਾ।
ਹਾਂ, ਨਸਬੰਦੀ ਵਾਲਾ।
ਉਹਦੇ ਵਿੱਚ ਕੀ ਸੀ, ਸਾਡੇ ਕੋਲ ਨਗਰ ਕੌਂਸਲ ਨਾਭਾ ਕੋਲ ਜਗ੍ਹਾ ਨਹੀਂ ਸੀ ਤੇ ਉਹਦੀ ਜਗ੍ਹਾ ਸਦਰ ਥਾਣੇ ਦੇ ਨਾਲ ਜਿਹੜਾ ਵੈਟਰਨਰੀ ਹਸਪੀਟਲ ਹੈ, ਉਹਦੇ ਵਿੱਚ ਨੌਂ ਲੱਖ ਰੁਪਏ ਦਾ ਕਮਰੇ ਦਾ ਟੈਂਡਰ ਲਾ ਚੁੱਕਿਆ।
ਨਸਬੰਦੀ ਵਾਲਾ, ਠੀਕ ਹੈ। ਹੂੰ ਠੀਕ ਹੂੰ
ਉਹ ਕਮਰੇ ਦਾ ਟੈਂਡਰ ਲੱਗਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਡੌਗੀ ਆ, ਉਹਦੀ ਇਹ ਨਹੀਂ ਹੈਗਾ ਵੀ ਨਸਬੰਦੀ ਅੱਜ ਹੋ ਗਈ ਤੇ ਸਵੇਰੇ ਛੱਡਤਾ।
ਸਵੇਰੇ ਛੱਡਦਾ ਉਹਦਾ।
ਇੱਕ ਹਫ਼ਤਾ ਜਿਵੇਂ ਪੰਦਰਾਂ ਵੀਹ
ਪ੍ਰੋਸੀਜਰ ਪ੍ਰੋਸੀਜਰ ਹੈ ਪੂਰਾ।
ਠੀਕ ਹੈ।
ਕੁੱਤਿਆਂ ਦੀ ਜਾਂ ਕੁੱਤੀਆਂ ਦੀ ਨਸਬੰਦੀ ਹੋਈ, ਉਸ ਤੋਂ ਬਾਅਦ ਇੱਕ ਹਫ਼ਤਾ ਲਗਾਤਾਰ ਉਹਨਾਂ ਨੂੰ ਉੱਥੇ ਰੱਖਣਾ ਪੈਂਦਾ।
ਰੱਖਣਾ ਪੈਂਦਾ, ਸਹੀ ਗੱਲ ਹੈ।
ਕਿਉਂਕਿ ਉਸ ਤੋਂ ਬਾਅਦ ਜਦੋਂ ਆਪਣਾ ਆਪਰੇਸ਼ਨ ਹੁੰਦਾ, ਇੱਕ- ਇੱਕ ਮੇਜਰ ਆਪਰੇਸ਼ਨ ਹੁੰਦਾ ਹੈ।
ਹਾਂ, major operation ਹੈ, ਸਹੀ ਗੱਲ ਹੈ।
ਇਹ ਨਹੀਂ ਹੈਗਾ ਵੀ ਅੱਜ ਆਪਰੇਸ਼ਨ ਕੀਤਾ ਤੇ ਕੱਲ ਨੂੰ ਛੱਡਤੇ।
ਪਤਾ ਜੀ।
ਹਾਂਜੀ।
ਕਦੋਂ ਲਾਗੂ ਕੀਤਾ ਸੀਗਾ ਜੀ ਇਹ?
ਸਰ ਦੇਖੋ, ਟੈਂਡਰ ਲੱਗਣ ਤਾਂ ਹੋ ਗਿਆ ਛੇ ਮਹੀਨੇ।
ਅਰੇ ਲਾਗੂ ਨਹੀਂ ਲਾਗੂ ਨਹੀਂ ਹਜੇ ਹੋਇਆ, ਹੋ ਰਿਹਾ
ਪਰ ਉਸ ਤੋਂ ਬਾਅਦ ਸਾਡੇ ਕੋਲ ਜਗ੍ਹਾ ਨਹੀਂ ਸੀ। ਅਸੀਂ ਕਿਲੇ ਵਾਲੀ ਜਗ੍ਹਾ ਦਿਖਾਈ, ਉਹਨਾਂ ਨੇ ਐਕਸੈਪਟ ਨਹੀਂ ਕੀਤੀ ਸਰਕਾਰ ਨੇ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਦੇਖੋ, ਜਿਹੜੇ ਡੌਗਸ ਨੇ ਇਹਨਾਂ ਨੂੰ ਬੜੀ ਮਤਲਬ ਬੰਦਿਆਂ ਵਾਂਗੇ ਸਿਕਿਉਰਿਟੀ ਚਾਹੀਦੀ ਹੈ, ਪੂਰੀ ਸਿਕਿਉਰਿਟੀ ਹੈ।
ਹਾਂ, ਬੰਦਿਆਂ ਵਾਂਗੂ ਆਪਰੇਸ਼ਨ
ਇੱਕ ਹਫਤਾ ਰੱਖਣਾ ਪੈਂਦਾ ਹੈ।
ਇਹ ਵੀ ਰੱਬ ਦੇ ਬਣਾਏ ਜੀ ਨੇ, ਇਹੀ ਗੱਲ ਹਾਂ, ਰੱਬ ਦੇ ਬਣਾਏ ਜੀ ਨੇ।
ਦੇਖੋ, ਸਭ ਨੂੰ ਹੱਕ ਹੈ। ਜੀਵ ਜੰਤੂ ਸਭ ਨੂੰ ਹੱਕ ਹੈ।
ਹਾਂ, ਰੱਬ ਨੇ ਬਣਾਇਆ ਸਭ ਕੁਝ।
ਉਹ ਵੈਟਰਨਰੀ ਹਸਪੀਟਲ ਦੇ ਵਿੱਚ ਸਾਡੀ ਜਗ੍ਹਾ ਤਿਆਰ ਹੋ ਰਹੀ ਹੈ।
ਤੁਹਾਡੇ ਏਰੀਆ ਦੇ ਵਿੱਚ ਇੱਕ ਕਹਿ ਰਹੇ ਨੇ, ਪਬਲਿਕ ਵੱਲੋਂ ਕਿਹਾ ਜਾ ਰਿਹਾ, ਤੁਹਾਡੇ ਏਰੀਆ ਦੇ ਵਿੱਚ, ਤੁਹਾਡੇ ਵਾਰਡ ਦੇ ਵਿੱਚ ਵੀ ਬੋਰੀਆਂ ਦੇ ਵਿੱਚ
ਬੋਰੀਆਂ 'ਚ ਪਾ ਕੇ ਛੱਡੇ, ਉਹ ਸਹੀ ਹੈ ਗਲਤ ਹੈ ਸਰ?
ਸਰ,
ਬੋਰੀਆਂ 'ਚ ਪਾ ਕੇ ਸਰ, ਬੰਦ ਕਰਕੇ, ਮੂੰਹ ਬੰਦ ਕਰਕੇ।
ਦੇਖੋ ਸਰ,
ਆਏ ਸੀਗੇ, ਆਏ ਸੀਗੇ, ਬੋਰੀਆਂ ਪਈਆਂ ਹੁਣ।
ਭਾਜੀ, ਮੈਨੂੰ ਨਹੀਂ ਪਤਾ, ਮੈਂ ਤਾਂ ਹੁਣੇ ਆਇਆ, ਕਿਸੇ ਫੰਕਸ਼ਨ ਤੋਂ ਹੁਣੇ ਆਇਆ।
ਠੀਕ ਹੈ।
ਆ ਕੇ ਖੜਿਆ, ਮੈਨੂੰ ਮਹੱਲੇ 'ਚੋਂ ਫੋਨ ਆਇਆ, ਮੈਂ ਹੁਣੇ ਆ ਕੇ ਪੰਜ ਮਿੰਟ ਖੜਿਆ।
ਸਹੀ ਹੈ ਬੋਰੀ 'ਚ।
ਪ੍ਰਧਾਨ ਜੀ, ਆਪਾਂ ਤੁਹਾਡੀ ਸਾਰੀ ਗੱਲ ਮੰਨ ਗਏ, ਸਾਰੀ ਗੱਲ ਮੰਨ ਗਏ। ਤੁਸੀਂ ਕਹਿੰਦੇ ਉਹਦਾ ਨਸਬੰਦੀ ਹੋਣੀ ਹੈ, ਉਹਦਾ ਟੀਕਾਕਰਨ ਹੋਣਾ ਚਾਹੀਦਾ, ਆਪਾਂ ਨੂੰ ਰਲ ਕੇ ਕਰਨਾ ਵੀ ਚਾਹੀਦਾ, ਕਮੇਟੀ ਨੂੰ ਕਰਨਾ ਚਾਹੀਦਾ।
ਠੀਕ ਹੈ, ਠੀਕ।
ਮੈਨੂੰ ਇਹ ਦੱਸੋ ਵੀ ਜਿਹੜੇ ਇਹ ਮਹੱਲੇ ਵਾਲੇ ਜੀ ਇਕੱਠੇ ਕਰਕੇ ਇਹ ਬੋਰੀਆਂ 'ਚ ਪਾ ਕੇ ਲੈ ਕੇ ਜਾ ਰਹੇ ਸੀ, ਉਹ ਸਹੀ ਹੈ ਜੀ?
ਸਰ ਦੇਖੋ ਜੀ, ਮੈਨੂੰ ਤਾਂ ਪਤਾ ਹੀ ਭਾਜੀ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ, ਮੈਂ ਤਾਂ ਕਹਿ ਰਿਹਾ ਮੈਂ ਤਾਂ ਹੁਣੇ ਆਇਆ।
ਜਿਹੜੇ ਛਡਵਾ ਰਹੇ ਨੇ। ਜੀ।
ਆਜੋ ਆਜੋ ਮਾੜਾ ਜਿਹਾ ਆਜੋ। ਇਹਨਾਂ ਨੇ ਇਹਨਾਂ ਨੇ ਮੌਕੇ ਤੇ ਪਹੁੰਚ ਕੇ ਜੀ ਬੋਰੀਆਂ ਤੋਂ ਖਲਵਾਏ ਨੇ, ਇਹਨਾਂ ਨੇ ਗਲਤ ਕੰਮ ਕੀਤਾ ਜੀ?
ਮੈਨੂੰ ਨਹੀਂ ਪਤਾ ਜੀ ਇਹਦੇ ਗੱਲ ਬਾਰੇ।
ਜੀ ਤੁਸੀਂ
ਦੇਖੋ, ਮੈਂ ਤਾਂ ਹੁਣੇ ਪਹੁੰਚਿਆ ਆ ਕੇ, ਗੱਲ ਹੁਣ ਆਪਾਂ ਗੱਲ ਪਤਾ ਲੱਗੂ।
ਮੈਂ ਜਿਸ ਟਾਈਮ ਇਹਨਾਂ ਨੂੰ ਦੇਖਿਆ, ਆਟੋ ਦੇ ਵਿੱਚ ਥੈਲੇ ਦੇ ਵਿੱਚ ਬੰਨ ਕੇ ਨੂੜੇ ਹੋਏ ਨੇ, ਮੂੰਹ ਵੀ ਸਾਰੇ ਕੁਝ ਬੰਨੇ ਹੋਏ ਨੇ, ਤਾਂ ਮੈਂ ਉਹਨੂੰ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਕਹਿੰਦੇ ਹੱਥ ਨਾ ਲਗਾਓ ਜਾਂ ਕੁਛ ਹੈ।
ਨਗਰ ਕੌਂਸਲ ਚੱਕਣ ਕਿਹੜੀ-
ਮੈਂ ਕਿਹਾ ਤੁਹਾਨੂੰ ਕਿਹਨੇ ਭੇਜਿਆ? ਕਹਿੰਦਾ ਕਮੇਟੀ ਵਾਲਿਆਂ ਨੇ ਕਿਹਾ, ਮਹੱਲੇ ਵਾਲਿਆਂ ਨੇ ਕਿਹਾ।
ਉਹਦੇ ਵਿੱਚ ਤੁਹਾਡੀ ਕਮੇਟੀ ਦਾ ਨਾਮ ਬਦਨਾਮ ਹੋ ਰਿਹਾ।
ਤਾਂ ਕਹਿੰਦਾ ਕਹਿੰਦਾ ਕਮੇਟੀ ਵਾਲਿਆਂ ਨੇ ਭੇਜਿਆ ਕਿ ਮਹੱਲੇ ਵਾਲਿਆਂ ਨੇ ਕਿਹਾ ਚੁਕਾਣੇ ਆ।
ਕਮੇਟੀ ਨੇ ਨਹੀਂ ਭੇਜਿਆ।
ਮੈਂ ਕਿਹਾ ਉਹਨਾਂ ਨੂੰ ਖੋਲੋ।
ਸਰ ਜੀ, ਜਦ ਤੱਕ ਨਸਬੰਦੀ ਤੁਹਾਡਾ ਸਟੈਂਡਰਡ ਸ਼ੁਰੂ ਨਹੀਂ ਹੁੰਦਾ, ਤੁਹਾਡੇ ਕੋਲ ਆਥੋਰਾਈਜੇਸ਼ਨ ਹੀ ਨਹੀਂ ਇਹ ਹੈ।
ਤੁਸੀਂ ਉਹਨਾਂ ਨੂੰ ਖੋਲੋ। ਮੈਂ ਤਾਂ ਇਹਨਾਂ ਨੂੰ
ਸਾਡੇ ਤਾਂ ਗੱਲ ਇਹ ਨਹੀਂ ਪਤਾ ਹੈਗਾ।
ਦੇਖੋ ਸਾਰੇ ਬੋਰੇ 'ਚ ਪਾ ਕੇ ਗਏ ਨੇ ਤੇ ਉਸ ਤੋਂ ਬਾਅਦ ਦੇਖੋ।
ਇੱਧਰ ਇੱਧਰ ਸੁਣੋ ਜੀ।
ਇੱਕ ਮਿੰਟ, ਇੱਕ ਮਿੰਟ, ਇੱਧਰ ਇੱਕ ਮਿੰਟ, ਮੇਰੀ ਗੱਲ ਸੁਣੋ।
ਜੀ, ਇੱਧਰ ਵੀ ਸੁਣੋ। ਸਾਨੂੰ ਨਹੀਂ ਪਤਾ।
ਇੱਧਰ ਗੱਲ ਸੁਣੋ।
ਮੇਰੀ ਗੱਲ ਸੁਣੋ ਇੱਕ ਮਿੰਟ।
ਹੋ ਠੀਕ ਹੋ ਪਹਿਲੀ ਪਹਿਲਾਂ
ਇਹ ਉਹ ਕੁੱਤਾ, ਇੱਕ ਕੁੱਤਾ ਹੈ ਜਿਹੜਾ ਵੱਢਦਾ ਹੈ, ਉਹੀ ਅਸੀਂ ਚਕਾਣ ਲੱਗੇ ਸੀ। ਉਸ ਦੇ ਪਿੱਛੇ ਤੁਸੀਂ ਇੰਨਾ ਰੌਲਾ ਪਾਇਆ। ਇੱਕੋ ਕੁੱਤਾ ਚੱਕਣਾ ਸੀ, ਨਾ ਕਿ ਸਾਰੇ ਚੱਕਣੇ।
ਕਹਿੰਦੇ ਸਾਰੇ ਦੋ ਤਾਂ ਉਹਦੇ ਵਿੱਚ ਬੰਨੇ ਹੋਏ ਸੀ, ਬਾਕੀ ਉਹ ਲੈਸ ਡੰਡਾ ਲੈ ਕੇ ਅੰਦਰ ਅੰਦਰੋਂ ਲੈ ਕੇ ਬੋਰੀ ਬੋਰੀ ਲੈ ਕੇ ਆਇਆ ਸੀਗਾ, ਤਿੰਨ ਬੰਦੇ ਉਹਦੇ ਨਾਲ।
ਨੋ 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 ਇੱਕੋ ਇੱਕੋ ਸਿਰਫ ਇੱਕੋ। ਮੇਰੀ ਗੱਲ ਸੁਣੋ।
ਭਾਜੀ, ਬੋਲਣ ਦੋ ਯਾਰ, ਇੱਕ ਮਿੰਟ, ਉਹਨਾਂ ਨੂੰ ਬੋਲਣ ਦਿਓ।
ਇੱਕ ਮਿੰਟ।
ਇੱਕ ਮਿੰਟ ਭਾਜੀ, ਇੱਕ ਮਿੰਟ।
ਇੱਕ ਮਿੰਟ।
ਝੂਠ ਬੋਲ ਰਿਹਾ।
ਮੇਰੀ ਗੱਲ ਸੁਣੋ।
ਭਾਜੀ, ਪਹਿਲਾਂ ਇਹਨਾਂ ਨੂੰ ਤਾਂ ਬੋਲਣਾ ਦਿਓ।
ਇੱਕੋ ਕੁੱਤਾ ਚੱਕਣਾ ਸੀ ਜਿਹੜਾ ਵੱਢਦਾ ਹੈ। ਆ ਬਾਕੀ ਅਸੀਂ ਕੀ ਕਰਨੇ ਆ? ਅਸੀਂ ਕਿਸੇ ਸਿਰਫ ਇੱਕੋ ਕੁੱਤਾ ਚੱਕਣਾ ਸੀ, ਇੱਕੋ ਕੁੱਤੇ ਦੇ ਪਿੱਛੇ ਤੁਸੀਂ ਇੰਨਾ ਰੌਲਾ ਪਾਇਆ।
ਆਂਟੀ, ਇੱਧਰ ਦੇਖ ਕੇ।
ਉਸ ਦਿਨ ਤੇ ਕਿਉਂ ਨਹੀਂ ਦਿਖੇ ਤੁਸੀਂ?
ਕੀ ਉਹਦੇ ਤੋਂ ਪਰੇਸ਼ਾਨੀ ਕੀ ਆ ਰਹੀ ਹੈ ਆਂਟੀ?
ਪਰੇਸ਼ਾਨੀ ਮੈਂ ਕਰ ਰਹੀ ਹਾਂ। ਨਹੀਂ ਨਹੀਂ ਕਰਦੇ। ਇਹ ਦੇਖੋ ਪੰਕਜ, ਇਹ ਇਹਨਾਂ ਨੂੰ ਵੱਢਿਆ।
ਭਾਜੀ, ਕੈਮਰਾ
ਇੱਧਰ ਕੈਮਰਾ ਘੁਮਾ ਲੈ ਯਾਰ, ਤੂੰ ਇੱਧਰ ਘੁਮਾ ਲੈ।
ਭਾਜੀ ਭਾਜੀ ਕੀ ਗੱਲਬਾਤ ਹੋਈ ਹੈ?
ਪਹਿਲਾਂ ਤੁਸੀਂ ਬੋਲੋ, ਬਾਅਦ ਚੋਂ ਗੱਲ ਕਰਾਂਗੇ।
ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਮੁਹੱਲੇ ਦਾ ਕੋਈ ਬੰਦਾ ਨਹੀਂ ਛੱਡਿਆ ਉਹ ਨਾ ਵੱਢਿਆ ਹੋਵੇ ਕੁੱਤੇ ਨੇ, ਜਿਹੜਾ ਉਹ ਪਰਸਨਲੀ ਦੁੱਧ ਪਾ ਰਿਹਾ ਜਾਂ ਨਹੀਂ ਪਾ ਰਿਹਾ।
ਮੈਂ ਖੁਦ ਹਾਂ ਜੀ, ਮੈਂ ਖੁਦ
ਮੈਂ ਖੁਦ ਦੁੱਧ ਦੁੱਧ ਪਾਉਣਾ ਵੀਰੇ ਕੁੱਤਿਆਂ ਨੂੰ ਸਵੇਰੇ, ਦੁਪਹਿਰੇ, ਸ਼ਾਮ।
ਭਾਜੀ, ਮੈਂ ਇਲੈਕਸ਼ਨ
ਮੈਨੂੰ ਵੀ ਵੱਢ ਲਿਆ ਕੁਦਰਤੀ, ਮੇਰੇ ਜੀਨ ਪਾਈ ਵੀ ਸੀ, ਉਹਦੇ ਬਚਾਓ ਹੋ ਗਿਆ।
ਸਰ ਸਰ ਸਰ, ਮੈਂ ਕਿਸੇ ਚੀਜ਼ ਦੇ ਹੱਕ 'ਚ ਨਹੀਂ ਬੋਲ ਰਿਹਾ, ਭਾਜੀ ਖੜੇ ਨੇ। ਮੈਂ ਤਾਂ ਇੰਨਾ ਪਤਾ, ਮੈਂ ਤਾਂ ਰਾਤ ਨੂੰ ਲਾਈਟਾਂ ਚੈੱਕ ਕਰਨ ਆਇਆ ਸੀ, ਮੇਰੇ ਚਾਰ ਟੀਕੇ ਲੱਗ ਚੁੱਕੇ, ਇੱਕ ਟੀਕਾ ਰਹਿ ਗਿਆ। ਦੇਖੋ, ਮੈਂ ਵੀ ਡੌਗ ਲਵਰਸ ਆ, ਮੇਰਾ ਬੇਟਾ ਤਾਂ ਜਮਾਂ ਹੀ ਡੌਗ ਲਵਰਸ ਆ।
ਮੇਰੇ ਨਾਲ ਵੀ ਏਦਾਂ ਹੀ ਸੇਮ ਹੈ।
ਘਰੇ ਰੱਖਿਆ।
ਉਹ ਤਾਂ ਹਾਈ ਕੋਰਟ ਦੇ ਸਾਡੇ ਸਾਡੇ ਘਰ 'ਚ ਵੀ ਰੱਖਿਆ ਹੋਇਆ ਇੱਕ ਛੋਟਾ ਡੌਗੀ। ਪਰ ਗੱਲ ਇਹ ਆ ਵੀ ਦੇਖੋ, ਜਦੋਂ ਡੌਗੀ ਛੋਟੇ ਛੋਟੇ ਬੱਚਿਆਂ ਨੂੰ ਵੱਢਦੇ ਨੇ, ਉਦੋਂ ਡੌਗ ਲਵਰਸ ਦੀ ਕੀ, ਉਹ ਵੀ ਕੁਝ ਕਹਿਣ ਨਾ ਕਿ ਦੇਖੋ, ਜੇ ਤਾਂ ਬੱਚਿਆਂ ਨਾਲੋਂ ਵੱਧ ਆਪਾਂ ਡੌਗਸ ਨੇ, ਅਸੀਂ ਕਹਿੰਦੇ ਡੌਗਸ ਨੂੰ ਵੀ ਉਹਨਾਂ ਪਿਆਰ ਤੋਂ, ਤੇ ਬੱਚੇ ਜਿਹੜੇ ਆਪਣੇ ਬੱਚੇ ਨੇ, ਛੋਟੇ ਛੋਟੇ ਬੱਚੇ ਗਲੀਆਂ 'ਚ ਫਿਰਦੇ ਨੇ, ਉਹਨਾਂ ਨੂੰ ਵੀ ਸਿਕਿਉਰ ਰੱਖਣਾ ਜ਼ਰੂਰੀ ਹੈ ਨਾ।
ਬੱਚੇ ਵੀ ਤਾਂ ਬੱਚੇ ਵੀ ਤਾਂ ਆਪਣੇ
ਇਹ ਫਰਜ਼ ਕਮ- ਕਮੇਟੀ ਦਾ ਬਣਦਾ ਹੈ, ਜੋ ਵੀ ਅ, ਅ, ਕਰਨਾ ਜਾਂ ਕਿਸੇ ਦਾ ਬਣਦਾ ਹੈ ਤਾਂ ਕਮੇਟੀ ਨੇ
ਕਮੇਟੀ ਕਰ ਰਹੀ ਹੈ ਵੀਰ ਜੀ, ਜਲਦੀ ਹੋ ਜਾਊਗਾ ਵੀ।
ਮੇਰੀ ਗਊਸ਼ਾਲਾ
ਜਦੋਂ ਜਦੋਂ ਇੰਨੇ ਲੋਕਾਂ ਨੂੰ ਵੱਢ ਲਿਆ।
ਮੈਂ ਤਾਂ ਇਹ ਬੇਨਤੀ ਕਰਦਾ ਵੀ ਜਿੰਨੇ ਜਿਵੇਂ ਸਰਕਾਰ ਨੇ ਗਊਸ਼ਾਲਾ ਖੋਲੀਆਂ ਨੇ, ਉਵੇਂ ਇੱਕ ਕੁੱਤਾ ਸ਼ਾਲਾ ਵੀ ਖੋਲਣ, ਕੁੱਤਾ ਸ਼ਾਲਾ ਵੀ ਖੋਲਣ। ਸਾਡੇ ਕੋਲ ਜਗ੍ਹਾ, ਸਾਡੇ ਕੋਲ ਪੈਸੇ, ਸਾਡੇ ਕੋਲ ਜਗ੍ਹਾ ਵਾਧੂ ਹੈ। ਅਸੀਂ ਕਹਿੰਦੇ ਹਾਂ ਵੀ ਇੱਕ ਕੁੱਤਾ ਸ਼ਾਲਾ ਖੋਲੋ, ਉੱਥੇ ਪੰਜ ਸੌ, ਹਜ਼ਾਰ, ਦੋ ਹਜ਼ਾਰ ਕੁੱਤਾ ਰੱਖੋ।
ਉੱਥੇ ਸਾਰੇ ਲੋਕ ਜਿਵੇਂ, ਇੱਕ ਮਿੰਟ ਆਂਟੀ, ਆਂਟੀ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ। ਜਿਵੇਂ ਆਪਾਂ ਸਾਰੇ ਗਊਸ਼ਾਲਾ ਦੇ ਵਿੱਚ ਗਊਆਂ ਨੂੰ ਹਰਾ ਪਾਉਣ ਜਾਂਦੇ ਆ, ਆਪਾਂ ਸਾਰੇ ਇਕੱਠੇ ਰਲ ਕੇ ਕੁੱਤਿਆਂ ਨੂੰ, ਕੁੱਤਿਆਂ ਨੂੰ ਵੀ ਆਪਾਂ ਰਲ ਕੇ ਉੱਥੇ ਜੋ ਉਹਨਾਂ ਦਾ ਭੋਜਨ ਹੈ ਉਹ ਪਾਉਣ ਜਾਈਏ।
ਪਾਣ ਕੇ ਆਓ।
ਹੋਣਾ ਚਾਹੀਦਾ।
ਪ੍ਰਧਾਨ ਜੀ, ਮੁਹੱਲੇ ਵਾਲੇ ਕਹਿ ਰਹੇ ਨੇ ਵੀ ਕਾਫੀ ਟਾਈਮ ਤੋਂ ਅਸੀਂ ਐਪਲੀਕੇਸ਼ਨਾਂ ਵੀ ਦੇ ਚੁੱਕੇ ਹਾਂ ਤੇ ਉਹਦਾ ਕੋਈ ਹੱਲ ਨਹੀਂ ਨਿਕਲਿਆ।
ਸਰ ਪ੍ਰੋਸੈਸ ਹੈ ਸਰ, ਦੇਖੋ ਜਿਹੜਾ ਡੌਗਸ ਦਾ ਪ੍ਰੋਸੈਸਨ ਹੈ ਉਹ ਪ੍ਰੋਸੈਸ ਹੈ।
ਅੰਕਲ ਜੀ, ਪ੍ਰਧਾਨ ਤੁਸੀਂ ਸੀ, ਤੁਹਾਡੇ ਵਾਈਫ?
ਮੈਂ ਨਹੀਂ, ਮੇਰੇ wife ਸੀ।
ਹਾਂ, ਵਾਈਫ ਰਹੇ ਨੇ, ਠੀਕ ਹੈ, ਤੇ ਉਦੋਂ ਸੁਣਵਾਈ ਨਹੀਂ ਹੋਈ ਇਹ ਕਹਿ ਰਹੇ।
ਸਰ ਦੇਖੋ, ਮੈਂ ਤੁਹਾਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਪੱਚੀ ਸੌ ਡੌਗਸ ਦਾ ਅਹ, ਉਹ ਕੀ ਕੀ ਕਹਿ ਰਹੇ ਨੇ ਉਹ?
ਸ਼ੈਲਟਰ ਬਣ ਰਿਹਾ ਜਿਹੜਾ।
ਸ਼ੈਲਟਰ ਬਣ ਰਿਹਾ ਹੈ। ਸਾਡੇ ਕੋਲ ਜਗ੍ਹਾ ਨਹੀਂ ਸੀ। ਵੈਟਰਨਰੀ ਹਸਪੀਟਲ ਦੇ ਵਿੱਚ ਨੌਂ ਲੱਖ ਰੁਪਏ ਦਾ ਟੈਂਡਰ ਲਾ ਕੇ ਉੱਥੇ ਕਮਰੇ ਬਣ ਰਹੇ ਨੇ, ਏਸੀ ਕਮਰੇ ਨੇ। ਇਹ ਨਹੀਂ ਹੈਗਾ ਵੀ ਜਦੋਂ ਆਪਾਂ ਡੌਗਸ ਦਾ ਉਹ ਕੁਝ ਕਰਦੇ ਆ ਤੇ ਨਾਲ ਦੀ ਨਾਲ ਅਗਲੇ ਦਿਨ ਛੱਡ ਦਈਏ। ਇੱਕ ਹਫਤਾ ਉਹਨਾਂ ਨੂੰ ਭੁੱਖਾ ਰੱਖਣਾ ਪੈਂਦਾ ਹੈ, ਉਹਨਾਂ ਨੂੰ ਏਸੀ ਦੇ ਵਿੱਚ ਰੱਖਣਾ ਪੈਂਦਾ ਹੈ। ਬੜਾ ਵੱਡਾ ਸਿਸਟਮ, ਜਿਵੇਂ ਬੰਦੇ ਦਾ ਆਪਰੇਸ਼ਨ ਹੁੰਦਾ ਵੀ ਬੰਦਾ ਪੰਜ ਚਾਰ ਦਿਨ, ਦਸ ਦਿਨ ਰੈਸਟ ਕਰਦਾ ਹੈ, ਉਵੇਂ ਇਹਨਾਂ ਦਾ ਵੀ ਉਹਨਾਂ ਇਹਨਾਂ ਦਾ ਵੀ ਰੱਖਣਾ ਪੈਂਦਾ ਹੈ। ਮਤਲਬ ਇਹ ਇਹ ਵੀ ਯਾਰ ਰੱਬ ਦੇ ਜੀ ਨੇ। ਤੇ ਇਸ ਕਰਕੇ ਸਾਡਾ ਤਿਆਰ ਹੋ ਰਿਹਾ। ਥੋੜਾ ਸਮਾਂ ਦਿਓ। ਪੱਚੀ ਸੌ ਡੌਗਸ ਦਾ ਜਦੋਂ ਇਹ ਨਸਬੰਦੀ ਹੋਣੀ ਹੈ, ਉਸ ਤੋਂ ਬਾਅਦ ਬੜਾ ਵਧੀਆ ਹੱਲ ਹੋ ਜਾਣਾ। ਸਮਾਂ ਦਿਓ। ਹਾਂਜੀ।
ਰਿਕਵੈਸਟ ਵੀ ਕਰ ਦੋ ਵੀ ਐਵੇਂ ਕਾਨੂੰਨ ਹੱਥ 'ਚ ਨਾ ਲੈਣ ਇਹ।
ਦੇਖੋ, ਮੈਂ ਸਾਰਿਆਂ ਨੂੰ, ਨਾਭਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਦੇਖੋ ਡੌਗੀ ਵੜਦੇ ਨੇ, ਉੱਥੇ ਸਾਰੇ ਇਸ ਤਰੀਕੇ ਦਾ ਕੋਈ ਸਾਥ ਦਿਓ ਵੀ ਆਪਣੇ ਬੱਚੇ ਵੀ ਸੁਰੱਖਿਅਤ ਰਹਿਣ ਤੇ ਡੌਗਸ ਨੂੰ ਵੀ ਜੀਣ ਦਾ ਹੱਕ ਹੈ। ਮੇਰੇ ਘਰ ਦੇ ਬਾਹਰ ਪੰਦਰਾਂ ਵੀਹ ਨੇ, ਮੈਂ ਰੋਜ਼ ਦੁੱਧ ਪਾਉਣਾ, ਪਰ ਉਹ ਵੱਢਦੇ ਨਹੀਂ ਹੈਗੇ। ਜਿੱਥੇ ਕੋਈ ਡੋਗੀ ਵੱਢ ਰਿਹਾ, ਦੇਖੋ ਹਾਂਜੀ, ਸੁਣੋ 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 ਸੁਣੋ, ਮੈਂ ਇੱਕ ਗੱਲ ਦੱਸਦਾ। ਦੇਖੋ, ਜਿੱਥੇ ਕੋਈ ਡੋਗੀ ਵੱਢ ਰਿਹਾ, ਜਾਂ ਤਾਂ ਇਸ ਮੀਨਸ ਉੱਥੇ ਕੋਈ ਨਾ ਕੋਈ ਉਹਨੂੰ ਕੋਈ ਬਿਮਾਰੀ ਉਹਨੂੰ ਕੋਈ ਬਿਮਾਰੀ ਹੈ,
ਮਾਰ ਰਿਹਾ, ਕੁਝ ਕਰ ਰਿਹਾ,
ਜਾਂ ਬਿਮਾਰੀ ਹੈ,
ਜਾਂ ਉਹਨੂੰ ਕੋਈ ਬਿਮਾਰੀ ਹੈ ਜਾਂ ਉਹਨੂੰ ਕੋਈ ਰੋਗ ਹੈ, ਉਹਦਾ ਕੋਈ ਨਾ ਕੋਈ ਹੱਲ ਕਰਨਾ।
ਇੱਕ ਵਾਰੀ ਕੱਲੇ ਆ ਕੇ ਦੇਖ ਲਓ ਭਾਈ ਸਾਹਿਬ, ਤੁਸੀਂ ਆ ਕੇ ਦੇਖ ਸਕਦੇ ਹੋ ਕੱਲੇ, ਤੁਸੀਂ ਆ ਕੇ ਵੜ ਕੇ ਦਿਖਾਓ।
ਦੇਖੋ, ਇਹ ਗਲੀ ਵਾਲਿਆਂ ਨੇ ਇੱਕ ਗੱਲ ਕਹੀ ਹੈ ਵੀ ਇਸ ਗਲੀ ਦੇ ਵਿੱਚ ਨਾ ਕੋਈ ਸਵੀਗੀ, ਨਾ ਕੋਈ ਉਹ ਕਿਹੜਾ ਹੁੰਦਾ ਉਹ ਡੋਮਿਨੋਜ਼ ਪੀਜ਼ਾ, ਇਹ ਉਹ।
ਮੈਂ ਕਹਿੰਦਾ ਟਿਊਸ਼ਨਾਂ ਹਟ ਗਈਆਂ ਬੱਚਿਆਂ ਦੀਆਂ।
ਮੈਂ ਪ੍ਰਧਾਨ ਜੀ, ਮੈਂ ਬੇਨਤੀ ਕਰਦਾ, ਮੈਂ ਖੁਦ ਇਹ ਗਲੀ ਦੇ ਵਿੱਚ ਲਾਈਟਾਂ ਚੈੱਕ ਕਰਨ ਆਇਆ ਤੇ ਮੈਨੂੰ ਕੁੱਤੇ ਨੇ ਵੱਢ ਲਿਆ। ਮੈਂ ਜਾ ਕੇ ਤਿੰਨ ਚਾਰ ਟੀਕੇ ਲਵਾਏ, ਠੀਕ ਹੈ, ਹੋ ਗਿਆ ਹੱਲ।
ਦੁੱਧ ਪਾਉਂਦੇ ਨੇ ਲੋਕ।
ਤੁਸੀਂ ਸਰ ਔਨ ਕੈਮਰਾ ਸਰ, ਮੈਂ ਇਹ ਮਹੱਲੇ ਦਾ ਨਹੀਂ ਹੈਗਾ।
ਨਹੀਂ ਸਰ।
ਠੀਕ ਹੈ, ਮੈਂ ਹਿੰਮਤ ਨਗਰ ਚ ਹਾਂ, ਠੀਕ ਹੈ, ਮੈਂ ਵੈਲਫੇਅਰ ਚਲਾ ਰਿਹਾ ਐਨੀਮਲ, ਤੇ ਇਹਨਾਂ ਨੇ ਮੈਨੂੰ ਕਿਹਾ ਤੂੰ ਜਾ ਕੇ ਦਿਖਾ, ਮੈਂ ਸਵੇਰੇ ਤੱਕ ਜਾ ਕੇ ਆਇਆ।
ਦੇਖੋ, ਮੇਰੀ ਵਾਈਫ
ਕੱਲੇ ਆਈਓ ਭਾਈ ਸਾਹਿਬ, ਕਿਤੇ ਕੱਲੇ।
ਚਾਚਾ ਜੀ, ਚਾਚਾ ਜੀ,
ਕੱਲੇ ਵੀ ਆ ਜਾਊਂਗਾ ਸਰ।
ਕੱਲੇ ਆ ਕੇ
ਮੇਰੀ ਮੇਰੀ ਵਾਈਫ ਤੇ ਮੇਰੇ ਬੱਚੇ।
ਮੈਂ ਪ੍ਰਧਾਨ ਜੀ ਇੱਕ ਗੱਲ ਇਹ ਕਹਿ ਰਿਹਾ, ਮੈਨੂੰ ਇਹ ਦੱਸੋ ਪਹਿਲੇ।
ਪੁਰਾਣਾ ਹਾਈ ਕੋਰਟ ਗਰਾਊਂਡ ਹੈ, ਉਹਦੇ ਵਿੱਚ ਇੱਕ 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 ਇੱਕ
ਸ਼ਹਿਰ ਦੇ ਵਿੱਚ ਸਾਨੂੰ ਨਾ ਕਹੋ, ਸ਼ਹਿਰ ਦੇ ਵਿੱਚ ਰੋਜ਼, ਇੱਕ ਮਿੰਟ ਪੰਕਜ ਜੀ, ਸ਼ਹਿਰ ਦੇ ਵਿੱਚ ਰੋਜ਼ ਕੁੱਤੇ।